ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique ਚੈਨਲ ਤੇ ਆਪਣਾ ਸਭ ਦਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਦੇ ਆਪਾਂ ਜਿਹੜੇ ਡਿਜ਼ਾਈਨ ਲੈ ਕੇ ਆਏ, ਕਾਟਨ ਦੇ ਸੂਟਾਂ ਤੇ ਬਣੇ ਹੋਏ ਡਿਜ਼ਾਈਨ ਹੈ ਜੀ। ਕੈਮਰਿਕ ਕਾਟਨ ਦੇ ਸੂਟ ਤੇ ਬਣਾ ਸਕਦੇ ਆ ਤੁਸੀਂ, ਕੋਈ ਵੀ ਸਟੱਫ ਦੇ ਕਾਟਨ ਦੇ ਸੂਟ ਤੇ ਬਣਾ ਸਕਦੇ ਆ। ਜਾਮ ਕਾਟਨ ਹੋਊਗੀ, ਬਰਬਰੀ ਕਾਟਨ ਹੋਊਗੀ, ਕੋਈ ਵੀ ਕਾਟਨ ਦੇ ਸੂਟ ਤੇ ਤੁਸੀਂ ਇਹ ਕਸਟਮਾਈਜ਼ ਕਰ ਸਕਦੇ ਆ। ਬਹੁਤ ਹੀ ਸੋਹਣੇ ਹਲਕੇ ਫੁਲਕੇ ਡਿਜ਼ਾਈਨ ਆਪਾਂ ਲੈ ਕੇ ਆਏ ਹਾਂ। ਜਿਵੇਂ ਗਰਮੀਆਂ ਦੇ ਵਿੱਚ ਆਪਾਂ ਨੂੰ ਹਲਕੇ ਡਿਜ਼ਾਈਨ ਪਸੰਦ ਆ ਜੀ, ਜ਼ਿਆਦਾ ਹੈਵੀ ਡਿਜ਼ਾਈਨ ਨਹੀਂ ਪਸੰਦ ਹੁੰਦੇ, ਕਿਉਂਕਿ ਇੱਕ ਫੈਬਰਿਕ ਇੰਨਾ ਜ਼ਿਆਦਾ ਨਹੀਂ ਹੰਢਦੇ ਕਾਟਨ ਦੇ। ਆਪਾਂ ਹਲਕੇ ਡਿਜ਼ਾਈਨ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ, ਬਹੁਤ ਹੀ ਸੋਹਣੇ, ਅਤੇ ਜ਼ਿਆਦਾ ਖਰਚਾ ਵੀ ਨਹੀਂ ਪਊਗਾ ਅਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਵਰਕ ਕੀਤੇ ਸੂਟ ਬਣ ਜਾਣਗੇ ਜੀ। ਆਪਾਂ ਫਰੋਕ ਦੇ ਡਿਜ਼ਾਈਨ ਵੀ ਲੈ ਕੇ, ਜਿਵੇਂ ਆਹ ਹਲਕਾ ਜਿਹਾ ਡਿਜ਼ਾਈਨ ਆਪਾਂ ਲੈ ਕੇ ਆਏ, ਮੈਚਿੰਗ ਬੋਟਮ ਵਾਈਟ ਵਾਲਾ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਚਾਕਾਂ ਤੇ ਆਪਾਂ ਲੈ ਕੇ ਆਏ ਕੁਛ ਕੁ ਡਿਜ਼ਾਈਨ, ਕੁਛ ਆਪਾਂ ਲੈ ਕੇ ਆਏ ਘੇਰਿਆਂ ਤੇ ਡਿਜ਼ਾਈਨ। ਸਾਰੇ ਡਿਜ਼ਾਈਨ ਆਪਣੇ ਹਲਕੇ ਹਲਕੇ ਲੈ ਕੇ ਆਏ ਕਾਟਨ ਦੇ ਸੂਟਾਂ ਦੇ, ਜ਼ਿਆਦਾ ਹੈਵੀ ਨਹੀਂ, ਕੋਈ ਡਿਜ਼ਾਈਨ ਵੀ ਵਿੱਚ ਹੈਵੀ ਨਹੀਂ, ਕੋਈ ਹੋਏ ਹੈਵੀ ਹੋਊਗਾ। ਤੇ ਜਿਨ੍ਹਾਂ ਭੈਣਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਉਣ ਵਾਲੀਆਂ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੂਗੀ। ਸਾਰੇ ਸੂਟ ਤੁਹਾਨੂੰ ਅੱਗੇ ਵੀਡੀਓ ਤੁਸੀਂ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿਵੇਂ ਦੇ ਤੁਹਾਨੂੰ ਵੀਡੀਓ ਲੱਗਦੀਆਂ, ਕਿਵੇਂ ਦੇ ਆਪਣੇ ਡਿਜ਼ਾਈਨ ਪਸੰਦ ਲੱਗਦੇ ਆ। ਲਾਈਕ ਕਰ ਦਿਆ ਕਰੋ ਜੀ ਵਧੀਆ ਵੀਡੀਓ ਲੱਗੀ ਤਾਂ, ਤੇ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਹੋਰ ਭੈਣਾਂ ਦਾ ਵੀ ਆਪਣਾ ਫਾਇਦਾ ਹੋ ਸਕੇ। ਜਿਵੇਂ ਆਪਣੇ ਕੋਲ ਡਿਜ਼ਾਈਨ, ਤੁਸੀਂ ਇਹਦੇ ਵਿੱਚੋਂ ਕੱਟ ਵੱਢ ਵੀ ਕਰਵਾ ਸਕਦੇ ਆ, ਤੁਸੀਂ ਬੇਲਾਂ ਦੇ ਕਰਾ ਸਕਦੇ ਆ ਜੀ, ਘੇਰੇ ਵਾਲੇ ਤੁਸੀਂ ਚਾਕਾਂ ਦੇ ਕਰਾ ਸਕਦੇ, ਜਿਵੇਂ ਤੁਹਾਨੂੰ ਚੰਗਾ ਲੱਗੇ ਜੀ। ਤੁਸੀਂ ਇਹਨਾਂ ਨੂੰ ਕੱਟ ਵੱਢ ਕਿਵੇਂ ਇਸ ਤਰ੍ਹਾਂ ਦੇ ਤੁਸੀਂ ਡਿਜ਼ਾਈਨ ਬਣਾ ਸਕਦੇ ਆ। ਘੇਰੇ ਤੇ ਵੀ ਚੱਲ ਜੋ, ਇਦੋਂ ਹਲਕਾ ਵੀ ਕਰਾਉਣਾ ਜਿਵੇਂ ਤੁਸੀਂ, ਤੇ ਹਲਕਾ ਵੀ ਬਣ ਜੂਗਾ ਜੀ। ਜਿਵੇਂ ਆਪਾਂ ਬਹੁਤ ਸੋਹਣੇ ਡਿਜ਼ਾਈਨ ਸਾਰੇ ਗਰਲ ਸਟਾਈਲ ਦੇ ਡਿਜ਼ਾਈਨ ਵੀ ਲੈ ਕੇ ਆਏ ਆਪਾਂ, ਜ਼ਿਆਦਾ ਭੈਣਾਂ ਦੇ ਉਮਰ ਦੇ ਹਿਸਾਬ 'ਤੇ ਵੀ ਲੈ ਕੇ ਆਏ ਹਾਂ। ਜੇ ਕਿਸੇ ਤਰ੍ਹਾਂ ਦੇ ਆਪਾਂ ਗਰਲ ਸਟਾਈਲ ਤੋਂ ਲੈ ਕੇ ਆਪਾਂ 15 ਸਾਲ ਤੋਂ ਲੈ ਕੇ ਡਿਜ਼ਾਈਨ ਜਿਹੜੇ ਮੈਂ ਇਸ ਵੀਡੀਓ ਦੇ ਵਿੱਚ ਅਪਲੋਡ ਕੀਤੇ ਆ, 50 ਸਾਲ ਤੱਕ ਦੇ ਹੈਗੇ ਆ ਜੀ, 50-60 ਸਾਲ ਤੱਕ ਹੋਣਗੇ ਜੀ ਡਿਜ਼ਾਈਨ। ਜਿਵੇਂ ਚਾਕਾਂ ਦੇ ਬੇਲਾਂ ਆਪਣੀਆਂ ਮਾਤਾ ਮੰਮੀਆਂ ਪਾ ਸਕਦੀਆਂ। ਤੇ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਵੇਖੋ ਜੀ। ਇਹ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਆ ਕਰੋ ਤੇ ਐਵੇਂ ਦੇ ਡਿਜ਼ਾਈਨ ਤੁਸੀਂ ਦੇਖਦੇ ਰਹੋ ਜੀ। ਬਹੁਤ ਭੈਣਾਂ ਦੀ ਸਪੋਰਟ ਨਾਲ ਹੀ ਆਪਾਂ ਡਿਜ਼ਾਈਨ ਲੈ ਕੇ ਆਉਂਦੇ ਹਾਂ। ਜਿਵੇਂ ਆਪਾਂ ਨੂੰ ਲਾਈਕ ਕਮੈਂਟ ਜ਼ਿਆਦਾ ਆਉਂਦੇ ਆ ਤੇ ਕਾਲਾਂ ਮੈਸੇਜ ਆਉਂਦੇ ਆ, ਤੇ ਆਪਾਂ ਉਹਨਾਂ ਭੈਣਾਂ ਦੀ ਸਪੋਰਟ ਨਾਲ ਜੀ ਆਪਾਂ ਡਿਜ਼ਾਈਨ ਲੈ ਕੇ ਆਉਂਦੇ ਹਾਂ। ਇੱਕ ਤੁਸੀਂ ਫੋਨ ਕਾਲ ਕਰਨ ਲੱਗੇ ਆਪਦਾ ਫੈਮਿਲੀ ਮੈਂਬਰ ਹੀ ਸਮਝਿਆ ਕਰੋ ਤੇ ਹਿਚਕਲਾਇਆ ਨਾ ਕਰੋ ਜੀ। ਡਿਜ਼ਾਈਨ ਆਪਾਂ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਲੈ ਕੇ ਆਇਆ ਕਰਾਂਗੇ। ਕੋਈ ਵੀ ਡਿਜ਼ਾਈਨ ਤੁਸੀਂ, ਕਈ ਭੈਣਾਂ ਹੁੰਦੀਆਂ ਕਾਲ ਕਰਕੇ ਅੱਧ ਵਿਚਾਲਾ ਕੱਟ ਦਿੰਦੀਆਂ, ਕਈ ਭੈਣਾਂ ਇਕੱਲੀ ਕਾਲ ਕਰਦੀਆਂ ਫੋਨ, ਬਾਅਦ 'ਚ ਬੋਲਦੀਆਂ ਨਹੀਂ। ਤੇ ਤੁਸੀਂ ਨਹੀਂ ਜੀ, ਤੁਸੀਂ ਸੰਗਿਆ ਨਾ ਕਰੋ, ਤੁਸੀਂ ਬੇਚਿੰਤ ਹੋ ਕੇ ਤੁਸੀਂ ਮੈਸੇਜ, ਕਾਲਾਂ, ਕਿਵੇਂ ਮਰਜ਼ੀ ਫੋਨ ਲਾ ਸਕਦੇ ਆ ਤੇ ਆਪਾਂ ਤੁਹਾਡੇ ਵਾਸਤੇ ਹਾਜ਼ਰ ਹਾਂ ਜੀ।
ਇਸ ਤਰ੍ਹਾਂ ਦੇ ਸੋਹਣੇ ਸੋਹਣੇ ਡਿਜ਼ਾਈਨ ਦੇਖਣੇ ਆ ਤਾਂ ਤੁਸੀਂ ਮੈਸੇਜ ਵੀ ਕਰਨੇ ਪੈਣਗੇ ਤੁਹਾਨੂੰ, ਕਾਲਾਂ ਵੀ ਕਰਨੀਆਂ ਪੈਣਗੀਆਂ ਜੀ। ਅਤੇ ਬਹੁਤ ਹੀ ਘੱਟ ਰੇਟ ਦੇ ਵਿੱਚ ਤੁਹਾਨੂੰ ਡਿਜ਼ਾਈਨ ਮਿਲਣਗੇ। ਤੁਹਾਨੂੰ ਵਿਦ ਵਰਕ ਕਾਟਨ ਦੇ ਸੂਟ ਜ਼ਿਆਦਾ ਮਹਿੰਗਾ ਨਹੀਂ ਪਊਗਾ, ਕੋਸਟਲੀ ਜ਼ਿਆਦਾ ਨਹੀਂ ਹੋਣਾ ਜੀ। ਅਤੇ ਆਪਣੇ ਕੋਲੇ ਰੇਟ ਜਿਵੇਂ ਤੁਸੀਂ ਜ਼ਿਆਦਾ ਵਧੀਆ ਸਟੱਫ ਲਾਉਣਾ ਤਾਂ ਫਿਰ ਵੀ 1000 1100 ਦਾ ਸੂਟ ਪੈਂਦਾ ਜੀ, ਅਤੇ ਉਂਝ ਤੁਹਾਨੂੰ ਪਏਗਾ 700, 750 ਦਾ ਡਿਜ਼ਾਈਨ ਸੂਟ ਪਊਗਾ। ਜਿਵੇਂ ਤੁਸੀਂ ਹਲਕਾ ਡਿਜ਼ਾਈਨ ਕਰਾਉਣਾ, ਕੁਛ ਕੁ ਦੇ ਵਿੱਚ ਮੈਂ ਹਲਕੇ ਡਿਜ਼ਾਈਨ ਦਿੱਤੇ ਆ, ਕੁਛ ਕੁ ਮੈਂ ਹੈਵੀ ਦਿੱਤੇ ਥੋੜ੍ਹੇ ਜਿਹੇ, ਅਤੇ ਉਹ ਤੁਹਾਨੂੰ ਪੈਣਗੇ 750 ਦੇ ਡਿਜ਼ਾਈਨ ਜੀ। ਇਹਦੇ ਵਿੱਚ ਥਰੈਡ ਦੇ ਵਿੱਚ ਹੀ ਵਰਕ ਹੋਊਗਾ ਸਾਰਾ ਜੀ, ਅਤੇ ਆਪਣੇ ਕੋਲੇ ਜਰੀ 'ਚ ਨਹੀਂ ਹੋਣਾ। ਤਿੱਲੇ 'ਚ ਆਪਾਂ ਕਾਟਨ ਦੇ ਸੂਟ 'ਤੇ ਤਿੱਲਾ ਨਹੀਂ ਚੱਲਦਾ, ਅਤੇ ਕਾਟਨ ਦੇ ਸੂਟ 'ਤੇ ਜ਼ਿਆਦਾ ਕਰਨੀ ਆਪਣੇ ਕੋਲੇ ਵੀ ਥਰੈਡ 'ਚ ਚੱਲਦੇ ਆ। ਤੁਸੀਂ ਹਲਕਾ ਕੱਪੜਾ ਲਵਾ ਕਰਾ ਕੇ ਜੀ, ਤੁਸੀਂ ਕਈ ਵਾਰ ਡਿਜ਼ਾਈਨ ਹੈਵੀ ਕਰਵਾ ਲੈਂਦੇ ਆ, ਹੈਵੀ ਡਿਜ਼ਾਈਨ ਆ ਕਿ ਕੱਪੜਾ ਫਟ ਜਾਂਦਾ, ਅਤੇ ਤੁਸੀਂ ਥੋੜ੍ਹਾ ਜਿਹਾ ਵਧੀਆ ਕੱਪੜਾ ਲਾਉਂਗੇ, ਸਟੱਫ ਵਧੀਆ ਹੋਊਗਾ ਜੀ। ਜਿਵੇਂ 700 ਵਾਲਾ, 750 ਵਾਲਾ ਇਸ ਤਰ੍ਹਾਂ ਸਟੱਫ ਲਾਉਂਗੇ। ਜੇ ਤੁਸੀਂ ਭਾਰਾ ਡਿਜ਼ਾਈਨ ਕਰਾਉਣਾ ਤਾਂ ਤੁਸੀਂ 750 ਵਾਲਾ ਫੈਬਰਿਕ ਲਾ ਸਕਦੇ ਆ। ਜੇ ਤੁਸੀਂ ਹਲਕਾ ਡਿਜ਼ਾਈਨ ਕਰਾਉਣਾ ਤੇ ਕੈਮਰਿਕ ਕਾਟਨ ਦਾ ਸੂਟ ਕੱਪੜਾ ਚੱਲ ਜੂਗਾ। ਕੈਮਰਿਕ ਕਾਟਨ ਦਾ ਸੂਟ ਜੀ ਆਪਣੇ ਕੋਲੇ 450 ਤੋਂ। ਤੁਸੀਂ ਐਕਸਪੋਰਟ ਕਾਟਨ ਲਾਉਣੀ ਹੈ ਜੀ, ਉਹ ਥੋੜ੍ਹਾ ਜ਼ਿਆਦਾ ਹਲਕਾ ਹੁੰਦਾ, ਉਹ ਫਟ ਜਾਂਦਾ, ਉਹਦੇ 'ਚ ਵੀ ਲਾਈਨਿੰਗ ਲਾਉਣ ਦਾ ਵੀ ਥੋੜ੍ਹਾ ਜਿਹਾ ਹੁੰਦਾ, ਅਤੇ ਉਹ ਕੱਪੜਾ ਵੀ ਵਰਕ ਤਾਂ ਹੋ ਜਾਂਦਾ ਪਰ ਉਹ ਵੀ ਇੰਨੀ ਉਹਦੇ 'ਤੇ ਸਫਾਈ ਨਹੀਂ ਹੁੰਦੀ, ਥੋੜ੍ਹਾ ਜਿਹਾ ਬੱਦਲ ਜਾਂ ਮੱਧਮ ਜਿਹਾ ਹੁੰਦਾ। ਅਤੇ ਜਿਹੜੇ ਆਪਣੇ ਕੋਲੇ ਕਾਟਨ ਦੇ ਸੂਟ ਵਧੀਆ ਜਾਂ ਕੈਮਰਿਕ ਕਾਟਨ ਦੇ ਸੂਟ ਹੀ ਜ਼ਿਆਦਾ ਸੋਹਣੇ ਲੱਗਦੇ ਜੀ। ਕੈਮਰਿਕ ਕਾਟਨ ਦੇ ਸੂਟ 'ਤੇ ਤੁਸੀਂ ਲਾਈਨਿੰਗ ਲਗਾਉਣ ਦੀ ਵੀ ਲੋੜ ਨਹੀਂ। ਵੈਸੇ ਜਿਵੇਂ ਲਾਈਟ ਕਲਰ ਹੈਗਾ ਤਾਂ ਤੁਹਾਨੂੰ ਲਾਈਨਿੰਗ ਲਾਉਣੀ ਪਊਗੀ। ਅਤੇ ਆਪਣੇ ਕੋਲ ਸਾਰੇ ਸੂਟ ਵੀ ਫੈਬਰਿਕ ਹੈਗਾ, ਤੁਸੀਂ ਕਿਸੇ ਤਰ੍ਹਾਂ ਦੇ ਕਸਟਮਾਈਜ਼ ਕਰਾ ਸਕਦੇ ਆ। ਵੈਸੇ ਜਿਵੇਂ ਤੁਸੀਂ ਆਪਾਂ ਗਰਮੀਆਂ ਦੇ ਵਿੱਚ ਜੋਰਜੱਟ ਵੀ ਚੱਲਦੀ, ਜੋਰਜੱਟ ਦਾ ਰੇਟ ਵੀ ਆਪਣੇ ਕੋਲੇ ਜੀ 200 ਤੋਂ ਜੋਰਜੱਟ ਦੇ ਰੇਟ ਸਟਾਰਟ ਹੈ ਜੀ। 200 ਤੋਂ ਤੁਸੀਂ ਜੋਰਜੱਟ ਦਾ ਰੇਟ ਲੈ ਸਕਦੇ, 200 ਤੋਂ ਲੈ ਕੇ ਅਤੇ ਆਪਣੇ ਕੋਲੇ 1000 ਤੱਕ ਪੈ ਜੂਗੀ। 100 ਰੁਪਏ ਮੀਟਰ ਵਾਲੀ ਜੋਰਜੱਟ ਹੈ ਜਿਹੜੀ, ਉਹ ਆਪਾਂ ਨੂੰ ਡਾਈ ਕਰਵਾਉਣੀ ਪਊਗੀ। ਇਹ ਕੋਸਟਲੀ ਜੋਰਜੱਟ ਹੁੰਦੀ ਹੈ ਮਹਿੰਗੀ ਵਾਲੀ, ਉਹਦੇ 'ਚ ਆਪਾਂ ਨੂੰ ਡਾਈ ਕਰਵਾਉਣੀ ਪੈਂਦੀ ਹੈ। 100 ਰੁਪਏ ਤੋਂ ਜੋਰਜੱਟ ਆਪਣੇ ਕੋਲ ਸਟਾਰਟ ਹੈ ਡਾਈ ਵਾਲੀ ਅਤੇ ਵਾਈਟ ਜੇ ਉਹ ਆਪਣੇ ਕੋਲ 200 ਤੋਂ ਸਟਾਰਟ, 200 ਵਾਲੀ ਕਰਾਉਣੀ ਹੈ, 300 ਵਾਲੀ ਮੀਟਰ ਕਰਾਉਣੀ ਹੈ, ਤੁਸੀਂ ਐ ਕਿਸੇ ਤਰ੍ਹਾਂ ਦੀ ਜੋਰਜੱਟ ਮਰਜ਼ੀ ਕਰਵਾ ਸਕਦੇ ਆ। ਅਤੇ ਜਿਹੜੀ ਇੱਕ ਹੁੰਦੀ ਹੈ ਡੈਂਟੀ ਜੋਰਜੱਟ, ਡੈਂਟੀ ਜੋਰਜੱਟ ਦੇ ਵਿੱਚ ਕਲਰ ਮਿਲ ਜਾਂਦੇ ਆ ਜੀ। ਡੈਂਟੀ ਜੋਰਜੱਟ ਦੇ ਵਿੱਚ ਲਾਈਨਾਂ ਵਾਲੀ ਦੇ ਵਿੱਚ ਕਲਰ ਬਹੁਤ ਜ਼ਿਆਦਾ ਮਿਲ ਜਾਂਦੇ ਆ, ਅਤੇ ਉਂਝ ਤੁਸੀਂ ਉਹ ਕਰਵਾ ਸਕਦੇ ਆ, ਉਹ 'ਚ ਕਲਰ ਸਾਰੇ ਮਿਲ ਜੀ। ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਤੁਹਾਨੂੰ ਵੀਡੀਓ ਗੱਲਾਂ ਚੰਗੀਆਂ ਲੱਗੀਆਂ, ਸਮਝ ਆਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ।